ਅਕਾਲ ਜੀ ਸਾਰਿਆਂ ਨੂੰ। ਅੱਜ video ਬਣਾਉਣ ਦਾ ਮਕਸਦ ਇਹੀ ਹੈ, ਬੱਚਿਆਂ ਨੂੰ, ਜਿਹੜੇ ਬੱਚੇ ਖਾਸ ਕਰ ਪੈਕਟ ਖਾਂਦੇ ਨੇ ਔਰ ਮੋਬਾਈਲ ਦੇਖਦੇ ਨੇ, ਉਹਨਾਂ ਨੂੰ ਸੰਦੇਸ਼ ਆ ਇਹ। ਆ ਬੱਚਾ ਮੇਰੇ ਕੋਲ ਆਇਆ ਲਵਪ੍ਰੀਤ ਸਿੰਘ, 11 ਸਾਲ ਇਹਦੀ ਉਮਰ ਆ ਔਰ ਇਹ ਕਹਿ ਰਿਹਾ ਮੈਨੂੰ ਮਗਰਲੇ 2-3 ਸਾਲਾਂ ਤੋਂ ਮੇਰੇ ਢੂਈ ਦੇ ਵਿੱਚ ਦਰਦ ਆ। ਔਰ ਮੈਂ ਉਹਨਾਂ ਬੱਚਿਆਂ ਨੂੰ ਇਸ video ਦੇ ਰਾਹੀਂ ਸੰਦੇਸ਼ ਦੇਣਾ ਚਾਹੁੰਦਾ, ਜਿਹੜੇ ਪੈਕਟ ਖਾਂਦੇ ਨੇ, ਪ੍ਰੋਪਰ ਡਾਈਟ ਨਹੀਂ ਲੈਂਦੇ, ਰੋਟੀ ਨਹੀਂ ਖਾਂਦੇ ਟਾਈਮ ਨਾਲ, ਕੋਈ ਪ੍ਰੋਪਰ ਪ੍ਰੋਟੀਨ ਡਾਈਟ ਨਹੀਂ ਲੈ ਰਹੇ ਔਰ ਸਾਰਾ ਦਿਨ ਮੋਬਾਈਲ ਦੀ ਵਰਤੋਂ ਕਰਦੇ ਰਹਿੰਦੇ ਹਨ। ਉਹ ਬੱਚਿਆਂ ਨੂੰ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਉਹਦੇ ਸਾਈਡ ਇਫੈਕਟ ਦੇਖੋ ਆਪਾਂ ਕਿੰਨੇ ਨੇ। ਆ ਬੱਚੇ ਦੀ ਕਿੰਨੀ ਕੁ ਉਮਰ ਹੈ? 11 ਸਾਲ ਉਮਰ ਹੈ ਸਿਰਫ। 11 ਸਾਲ ਦੀ ਉਮਰ ਦੇ ਵਿੱਚ ਵਿੱਚ ਹੀ ਇਹ ਕਹਿ ਰਿਹਾ ਮੇਰੀ ਬਹੁਤ ਜ਼ਿਆਦਾ ਬੈਕ ਪੇਨ ਆ, ਧੌਣ ਦਰਦ ਹੈ। ਔਰ ਮੈਂ ਉਹ ਬੱਚਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਸ ਚੀਜ਼ ਤੋਂ ਥੋੜ੍ਹਾ ਗੁਰੇਜ਼ ਕਰਨ ਔਰ ਬੱਚਿਆਂ ਦੇ ਮਾਪਿਆਂ ਨੂੰ ਵੀ ਰਿਕੁਐਸਟ ਕਰਦਾ ਵੀ ਮੋਬਾਈਲ ਤੋਂ ਬੱਚਿਆਂ ਨੂੰ ਵੱਧ ਤੋਂ ਵੱਧ ਦੂਰ ਰੱਖੋ ਔਰ ਜਿਹੜਾ ਵੀ ਕੋਈ ਆਪਣਾ ਪੈਕਟ ਪੂਕਟ ਖਾਂਦੇ ਆ, ਉਹਨਾਂ ਤੋਂ ਵੀ ਬੱਚਿਆਂ ਨੂੰ ਦੂਰ ਰੱਖੋ। ਪ੍ਰੋਪਰ ਡਾਈਟ ਦਿਓ, ਜਿਹਦੇ ਕਰਕੇ ਉਹ ਅੱਗੇ ਵਧਣ ਫੁੱਲਣ ਔਰ ਇਹੀ ਸਮੱਸਿਆ ਨਾਲ ਨਾ ਜੂਝਣ। ਧੰਨਵਾਦ।